एक तीर्थ है हिंद में यात्रा के लिए, जहाँ बाप ने कटाए बेटे खुदा के लिए। ਆਪਾਂ ਪਹੁੰਚੇ ਹੋਏ ਹਾਂ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ ਜੀ, ਸਾਹਨੇਵਾਲ। ਆਓ ਆਪਾਂ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ, ਸਾਹਨੇਵਾਲ। ਆਪਾਂ ਉਸ ਜਗ੍ਹਾ ਤੇ ਪਹੁੰਚੇ ਹਾਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਾਛੀਵਾੜਾ ਤੋਂ ਚੱਲ ਕੇ ਆਲਮਗੀਰ ਨੂੰ ਜਾਂਦੇ ਹੋਏ ਉੱਚ ਦਾ ਪੀਰ ਬਣ ਕੇ ਇੱਥੇ ਠਹਿਰੇ ਸਨ। ਆਓ ਆਪਾਂ ਇਸ ਜਗ੍ਹਾ ਦੇ ਦਰਸ਼ਨ ਕਰਾਂਗੇ ਤੇ ਮੇਰੇ ਨਾਲ ਬਣੇ ਰਹੋ। ਸੋ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ ਜੀ। ਤੇ ਆਓ ਆਪਾਂ ਤੁਹਾਨੂੰ ਅੱਜ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ, ਸਾਹਨੇਵਾਲ ਜੀ ਦੇ ਦਰਸ਼ਨ ਕਰਾਵਾਂਗੇ। ਇਹ ਹੈ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ। ਤੇ ਇੱਧਰ ਪਹਿਲਾਂ ਹੀ ਜਾਂਦਿਆਂ ਨੂੰ ਰਸਤੇ ਵਿੱਚ ਆਪਾਂ ਨੂੰ ਲੰਗਰ ਹਾਲ, ਗੁਰੂ ਕੇ ਲੰਗਰ ਜਿੱਥੇ ਚੱਲਦੇ ਨੇ, ਉਹ ਮਿਲਣਗੇ। ਸੱਜੇ ਹੱਥ ਇਹਨਾਂ ਦੀ ਜਿਹੜੀ ਟਰਾਂਸਪੋਰਟੇਸ਼ਨ ਉਹ ਖੜ੍ਹੀ ਹੈ ਤੇ ਕੁਆਟਰ ਵਗੈਰਾ ਬਣਿਆ ਹੋਇਆ। ਤੇ ਇਹ ਹੈ ਡਿਉਢੀ ਸਾਹਿਬ, ਤੇ ਦਰਸ਼ਨ ਕਰੋ, ਬਹੁਤ ਵੱਡੀ ਡਿਉਢੀ ਬਣੀ ਹੋਈ ਹੈ ਜੀ। ਇਹ ਬਿਲਕੁਲ ਸਾਹਨੇਵਾਲ ਸ਼ਹਿਰ ਦੇ ਵਿੱਚ ਹੈਗਾ। ਸਾਹਮਣੇ ਸਵਰਗ ਧਾਮ, ਤੁਹਾਨੂੰ ਮੈਂ ਦਰਸ਼ਨ ਕਰਾ ਦੇਵਾਂ ਹੈਗਾ। ਤੇ ਇੱਥੇ ਹਰੇਕ ਦੁਸਹਿਰੇ ਨੂੰ ਜਿਹੜਾ ਇੱਥੇ ਦੁਸਹਿਰਾ ਮੇਲਾ ਲੱਗਦਾ ਹੈਗਾ ਜੀ, ਦਸਵੀਂ ਵਾਲੇ ਦਿਨ। ਸੋ ਇਹ ਹੈ ਗੁਰਦੁਆਰਾ ਸਾਹਿਬ, ਆਪਾਂ ਚੱਲਾਂਗੇ ਅੰਦਰ, ਦਰਸ਼ਨ ਕਰਾਂਗੇ ਤੇ ਨਾਲੇ ਆਪਾਂ ਤੁਹਾਨੂੰ ਜਿਹੜੀ ਆ ਇਤਿਹਾਸ ਤੋਂ ਜਿਹੜਾ ਜਾਣੂ ਕਰਾਵਾਂਗੇ ਜੀ। ਇਸ ਸਥਾਨ ਤੇ ਜਿਹੜੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਤੇ ਝੂਲ ਰਹੇ ਨੇ ਨਿਸ਼ਾਨ ਸਾਹਿਬ। ਦੇਖੋ, ਬੜੇ ਵਧੀਆ ਸਾਹਮਣੇ ਝੂਲ ਰਹੇ ਨੇ ਗੁਰੂ ਦੇ ਨਿਸ਼ਾਨ। ਤੇ ਮੌਸਮ ਵੀ ਥੋੜ੍ਹਾ ਅੱਜ ਤੁਸੀਂ ਦੇਖ ਰਹੇ ਹੋ ਖਰਾਬ ਜਿਹਾ ਹੋ ਰਿਹਾ। ਤੇ ਇਹ ਹੈ ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ, ਸਾਹਨੇਵਾਲ। ਤੇ ਦਰਸ਼ਨ ਕਰੋ ਤੇ ਚੱਲਾਂਗੇ ਆਪਾਂ ਅੰਦਰ, ਤੁਹਾਨੂੰ ਇਹਦੇ ਨਾਲ ਜਿਹੜੇ ਇਹਦੇ ਇੱਥੋਂ ਦੇ ਇਤਿਹਾਸ ਆ ਉਹਦੇ ਵੀ ਦਰਸ਼ਨ ਜਿਹੜੇ ਉਹ ਕਰਾਵਾਂਗੇ। ਉਹ ਹੱਥ ਆਪਾਂ ਧੋ ਲਏ ਆ ਤੇ ਇਹ ਹੈ ਚਰਨ ਗੰਗਾ, ਤੇ ਪਾਣੀ ਨਾਲ ਹੀ ਨਾਲ ਆਪਾਂ ਛੱਡ ਕੇ ਧੋ ਲਵਾਂਗੇ ਜੀ। ਲਓ, ਪਾਣੀ ਆਪਾਂ ਛੱਡ ਲਿਆ ਕਿਉਂਕਿ ਬੂਟਾਂ 'ਚੋਂ ਪੈਰ ਕੱਢੇ, ਇਸ ਕਰਕੇ ਆਪਾਂ ਇਹ ਮੁਨਾਸਬ ਨਹੀਂ ਸਮਝਦੇ ਅੰਦਰ ਜਾਣਾ ਇਸ ਤਰ੍ਹਾਂ। ਚੱਲਦੇ ਹਾਂ ਆਪਾਂ ਅੰਦਰ। ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ, ਝੂਲ ਰਹੇ ਨੇ ਗੁਰੂ ਦੇ ਨਿਸ਼ਾਨ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ, ਸਾਹਨੇਵਾਲ। ਚਿੜੀਆਂ ਜਿਸ ਦੀਆਂ ਬਾਜਾਂ ਤੋਂ ਹੋਣ ਭਾਰੂ, ਉਸ ਦੇ ਸਿੰਘਾਂ ਦੀ ਕਿੱਡੀ ਕੁ ਸ਼ਾਨ ਹੋਸੀ। 1.25 ਲੱਖ ਨਾਲ ਇੱਕ ਲੜਾਉਣ ਵਾਲਾ ਕਲਗੀਧਰ ਖੁਦ ਕਿੱਡਾ ਬਲਵਾਨ ਹੋਸੀ। ਵਾਹਿਗੁਰੂ, ਬਹੁਤ ਸੋਹਣਾ ਲਿਖਿਆ ਹੋਇਆ ਜੀ ਗੁਰੂ ਜੀ ਦਾ ਸ਼ਲੋਕ। ਚੱਲਾਂਗੇ ਆਪਾਂ ਅੰਦਰ।
ਤੇ ਸਭ ਤੋਂ ਪਹਿਲਾਂ ਆਪਾਂ ਇਤਿਹਾਸ ਦੇ ਦਰਸ਼ਨ ਕਰਾਊਂਗਾ ਤੁਹਾਨੂੰ। ਇਹ ਹੈ ਗੁਰਦੁਆਰਾ ਸਾਹਿਬ ਦਾ ਇਤਿਹਾਸ। ਏਕਮਕਾਰ ਸਤਿਗੁਰ ਪ੍ਰਸਾਦ, ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ ਇਤਿਹਾਸ ਤੁਹਾਨੂੰ ਆਪਾਂ ਪੜ੍ਹ ਕੇ ਸੁਣਾਵਾਂਗੇ ਜੀ ਇਸ ਪਵਿੱਤਰ ਇਤਿਹਾਸ ਨੂੰ। ਇਸ ਪਵਿੱਤਰ ਸਥਾਨ ਦਾ ਇਤਿਹਾਸ ਪਾਤਸ਼ਾਹ ਜੀ ਦਾ ਅਨੰਦਪੁਰ ਸਾਹਿਬ ਛੱਡਣਾ, ਅਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਮੁਕਤਸਰ ਖਦਾਣੇ ਦੀ ਢਾਬ ਤੇ ਸਫ਼ਰ ਨਾਲ ਜੁੜਿਆ ਹੋਇਆ ਹੈ। ਆਪ ਜੀ ਚਮਕੌਰ ਸਾਹਿਬ, ਮਾਛੀਵਾੜੇ ਤੋਂ ਘੁਲਾਲ, ਲੱਲ, ਦੇਗਸਰ, ਕਟਾਣਾ ਸਾਹਿਬ, ਰੇਰੂ ਸਾਹਿਬ, ਰਾਮਪੁਰ ਕਨੇਚ ਤੋਂ 13 ਪੋਹ ਸੰਮਤ 1761 ਮੁਤਾਬਿਕ 27 ਦਸੰਬਰ 1704 ਸਾਹਨੇਵਾਲ ਇਸ ਇਤਿਹਾਸਕ ਸਥਾਨ ਤੇ ਪੁੱਜ ਕੇ ਕਰੀਰ ਦੀ ਜੜ ਨਾਲ ਢੋਅ ਲਾ ਲਈ। ਇੱਕ ਬੰਦੇ ਰਾਹੀਂ ਪਿੰਡ ਦੀ ਪੰਚਾਇਤ ਨੂੰ ਬੁਲਾਇਆ, ਪਰ ਕੋਈ ਨਾ ਆਇਆ ਤੇ ਕਿਹਾ, ਇੱਥੇ ਕੋਈ ਪੰਚਾਇਤ ਨਹੀਂ। ਪਾਤਸ਼ਾਹ ਜੀ ਦੇ ਬਚਨ ਹੋਏ, ਮਾਫ਼ ਕਰਨਾ, ਅੱਗੇ ਵੀ ਨਹੀਂ ਹੋਵੇਗੀ। ਪਾਤਸ਼ਾਹ ਜੀ ਨੇ ਕਿਹਾ, ਪੰਚਾਇਤ ਅੱਗੇ ਵੀ ਨਹੀਂ ਹੋਏਗੀ। ਸੋ ਇਹ ਬਚਨ ਕਰਦੇ ਹੋਏ ਆਪ ਜੀ ਨੇ ਚਾਲੇ ਪਾ ਦਿੱਤੇ, ਪਰ ਅਜੇ ਥੋੜ੍ਹੀ ਦੂਰ ਗਏ ਸੀ ਕਿ ਨਗਰ ਦੀਆਂ ਕੁਝ ਸੰਗਤਾਂ ਨੇ ਆ ਕੇ ਘੇਰਾ ਪਾ ਲਿਆ। ਗੁਰੂ ਜੀ ਨੂੰ ਰੋਕ ਕੇ ਖਿਮਾ ਚਾਹੀ ਤੇ ਸੇਵਾ ਕੀਤੀ। ਬਚਨ ਹੋਏ, ਤੁਸਾਂ ਰੁੱਖ ਲਈ ਧਰਮੀ ਬੰਦੇ ਇਨਸਾਫ ਕਰਨਗੇ। ਇਸ ਸਥਾਨ ਦਾ ਨਾਂ ਘੇਰਾ ਸਾਹਿਬ ਹੈ। ਇਹਨਾਂ ਬਚਨਾਂ ਦਾ ਅਸਰ ਅਜੇ ਵੀ ਹੈ। ਪੰਚਾਇਤ ਬਣਦੀ ਹੈ, ਜੁੜਦੀ ਨਹੀਂ। ਕੁਝ ਸਿਆਣੇ ਪ੍ਰਾਣੀ ਇਨਸਾਫ ਕਰ ਦਿੰਦੇ ਨੇ। ਸੋ ਇਹ ਸੀ ਇੱਥੋਂ ਦਾ ਇਤਿਹਾਸ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਜੀ ਦਾ, ਤੁਸੀਂ ਸੁਣਿਆ। ਤੇ ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਸਮਝਦਾ ਵੀ ਚਲੋ ਆਪਾਂ ਸਰੋਵਰ ਸਾਹਿਬ ਦੀ ਦਰਸ਼ਨ ਕਰ ਲਈਏ। ਸੋ ਇਹ ਨੇ ਸਰੋਵਰ ਸਾਹਿਬ ਇਸ ਪਵਿੱਤਰ ਸਥਾਨ ਤੇ ਤੁਸੀਂ ਦੇਖ ਰਹੇ ਹੋ ਤੇ ਬਹੁਤ ਸੋਹਣੇ ਜਿਹੜੇ ਆ ਸਰੋਵਰ ਸਾਹਿਬ ਬਣੇ ਹੋਏ ਨੇ। ਆਪਾਂ ਬਾਹਰ ਇੱਧਰ ਆ ਗਏ ਆ ਤੇ ਹਜੇ ਆਪਾਂ ਅੰਦਰ ਜਿਹੜਾ ਨਤਮਸਤਕ ਉਹ ਹੋਣਾ ਬਾਕੀ ਆ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਸਰੋਵਰ ਸਾਹਿਬ ਦੇ ਵੀ ਆਪਾਂ ਜਿਹੜੇ ਦਰਸ਼ਨ ਕਰਾ ਦਿੱਤੇ ਆ।
ਝੂਲ ਰਹੇ ਨੇ ਗੁਰੂ ਦੇ ਨਿਸ਼ਾਨ, ਸਦਾ ਝੂਲਦੇ ਰਹਿਣੇ ਨੇ। ਤੇ ਆਓ ਚੱਲਦੇ ਹਾਂ ਆਪਾਂ ਅੰਦਰ। ਸੋ ਇਹ ਹੈ ਬਾਹਰਲਾ ਪਾਸਾ ਗੁਰੂ ਜੀ ਗੁਰਦੁਆਰਾ ਸਾਹਿਬ ਦਾ। एक तीर्थ है हिंद में यात्रा के लिए, जहाँ बाप ने कटाए बेटे खुदा के लिए। ਵਾਹ ਜੀ ਵਾਹ, ਬਹੁਤ ਸੋਹਣਾ ਸ਼ਲੋਕ ਲਿਖਿਆ ਹੋਇਆ। ਗੁਰੂ ਘਰ ਆਪਾਂ ਅੰਦਰ ਆ ਗਏ ਆ, ਦਰਸ਼ਨ ਕਰੋ। ਬਹੁਤ ਸੋਹਣੇ ਗੁਰੂ ਦੇ ਘਰ ਜਿਹੜੇ ਬਣੇ ਹੋਏ ਆ। ਰੂਹ ਦੇ ਹਾਣੀ ਯੁੱਗਾਂ ਯੁੱਗਾਂ ਤੱਕ ਗੱਲਾਂ ਹੋਣਗੀਆਂ, ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਮਨਾਰ ਦੀਆਂ। ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਲੰਮੀਆਂ ਕਹਾਣੀਆਂ ਅਜੀਤ ਜੁਝਾਰ ਦੀਆਂ। ਰਹਿੰਦੀਆਂ ਦੁਨੀਆ ਤੱਕ ਬਾਤਾਂ ਪੈਣਗੀਆਂ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ। ਵਾਹਿਗੁਰੂ, ਵਾਹਿਗੁਰੂ। ਬਹੁਤ ਸੋਹਣਾ ਇਹ ਲਿਖੇ ਹੋਏ ਆ ਬਾਬਾ ਜੀ ਦੇ ਬਚਨ। ਸਾਰਾ ਪਰਿਵਾਰ ਬਾਬਾ ਜੀ ਦਾ, ਮਾਤਾ ਗੁਜਰ ਕੌਰ ਜੀ, ਬਾਬਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਜੀ, ਗੁਰੂ ਗੋਬਿੰਦ ਸਿੰਘ ਜੀ, ਅਜੀਤ ਤੇ ਜੁਝਾਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ। ਤੇ ਦਰਸ਼ਨ ਕਰੋ, ਬਹੁਤ ਸੋਹਣੇ ਅੰਦਰ ਜਿਹੜੀਆਂ ਸਰੂਪ ਉਹ ਲੱਗੇ ਹੋਏ ਆ। ਮੈਂ ਆਨੰਦਪੁਰੀਏ ਤੂੰ ਵਸਦੀ ਰਹਿ ਕਰ, ਕੂਚ ਚਲੇ ਮੁੜ ਆਉਣਾ ਨਹੀਂ। ਇੱਧਰ ਵੀ ਬਹੁਤ ਸੋਹਣਾ ਜਿਹੜਾ ਸ਼ਲੋਕ ਬਾਬੇ ਲਿਖਿਆ, ਮੈਂ ਖੜ੍ਹਾ ਉਡੀਕਾਂ ਆਪਣੇ ਸਿੰਘ ਸਰਦਾਰਾਂ ਨੂੰ, ਮੈਂ ਮਿਲਣਾ ਚਾਹੁੰਦਾ ਆਪਣੇ ਅਜੀਤ ਜੁਝਾਰਾਂ ਨੂੰ। ਮੈਂ ਚਾਰੇ ਪੁੱਤ ਕਿਉਂ ਵਾਰੇ ਜਰਾ ਵਿਚਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਸੋਹਣਾ ਬਾਬਾ ਜੀ ਦੇ ਬਚਨ ਲਿਖੇ ਹੋਏ ਆ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੋਟ ਕੋਟ ਸਲਾਮ ਪ੍ਰਣਾਮ। ਮਾਫ ਕਰਨਾ, ਕੁਝ ਗਲਤ ਕਹਿ ਗਿਆ ਹੋਵਾਂ। ਤੇ ਤੁਸੀਂ ਦੇਖਿਆ ਵੀ ਇਹਨਾਂ ਨੇ ਵੀ, ਮੋਤੀ ਰਾਮ ਮਹਿਰਾ ਜੀ ਨੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਅਜੀਤ ਤੇ ਜੁਝਾਰ, ਮਾਫ ਕਰਨਾ ਜੀ, ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀ। ਅਮਰ ਸ਼ਹੀਦ ਬਾਬਾ ਮੋਤੀ ਰਾਮ, ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਜਿਹੜਾ ਕੋਹਲੂ ਦੇ ਵਿੱਚ ਉਹ ਪੀੜ ਦਿੱਤਾ ਸੀ। ਇਹ ਸਰੂਪ ਉਹ ਚੀਜ਼ਾਂ ਦਰਸਾ ਰਹੀਆਂ ਨੇ। ਅਸੀਂ ਤੁਰ ਚੱਲੇ ਆਂ ਦਾਦੀਏ, ਹੋਣ ਸਿੱਖੀ ਲਈ ਕੁਰਬਾਨ। ਅਸੀਂ ਪੋਤੇ ਤੇਗ ਬਹਾਦਰ ਜੀ ਦੇ, ਪਿਤਾ ਗੋਬਿੰਦ ਸਿੰਘ ਸਾਡੇ ਨਾਲ। ਮਾਣ ਲੱਖ ਨੀਹਾਂ ਜ਼ਾਲਮ ਚਿਣ ਦੇਵੇ, ਅਸਾਂ ਪੰਥ ਲਈ ਵਾਰਨੇ ਪ੍ਰਾਣ। ਅਸੀਂ ਸਦਾ ਲਈ ਕਾਇਮ ਕਰ ਦੇਣੀ ਸਿੱਖੀ ਦਾ ਆਨ ਬਾਣ ਤੇ ਸ਼ਾਨ। ਸੋ ਇਹ ਤੁਹਾਨੂੰ ਜਿਹੜੇ ਸਰੂਪ ਲੱਗੇ ਹੋਏ ਆ ਬਾਬਾ ਜੀ ਦੇ, ਉਹ ਤੁਹਾਨੂੰ ਦਰਸ਼ਨ ਕਰਾਏ ਆ। ਸਰਬੰਸ ਦਾਨੀਆਂ ਵੇ, ਦੇਣ ਕੌਣਾ ਦੇਊਗਾ ਤੇਰਾ। ਵਾਹਿਗੁਰੂ, ਵਾਹਿਗੁਰੂ। ਪਰਿਵਾਰ ਆ ਜੀ ਸਾਰਾ ਖੜ੍ਹਾ ਹੋਇਆ, ਸਾਰਾ ਪਰਿਵਾਰ ਦੇ ਜਿਹੜੇ ਆ ਸਰੂਪ ਉਹ ਲੱਗੇ ਹੋਏ ਆ, ਪੰਜ ਤਖਤ ਸਾਹਿਬਾਨ। ਤੇ ਆਓ ਆਪਾਂ ਹੁਣ ਜਿਹੜਾ ਮੱਥਾ ਟੇਕਦੇ ਹਾਂ। ਇਤਿਹਾਸ ਤੋਂ ਮੈਂ ਜਿਹੜਾ ਤੁਹਾਨੂੰ ਉਹ ਜਾਣੂ ਕਰਵਾ ਦਿੱਤਾ ਜੀ।
ਤੇ ਆਓ ਆਪਾਂ ਹੁਣ ਨਤਮਸਤਕ ਹੋਵਾਂਗੇ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ ਜਾਂ ਨਹੀਂ ਵੀ ਕਰ ਰਿਹਾ, ਉਹਨਾਂ ਦੇ ਸਾਰਿਆਂ ਦੇ ਕੰਮ ਸਫਲੇ ਕਰਨਾ ਜੀ, ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਉਣਾ ਤੇ ਆਪਾਂ ਦਰਸ਼ਨ ਕਰਾਂਗੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਤੇ ਦਰਸ਼ਨ ਕਰੋ ਜੀ ਇਸ ਗੁਰੂ ਘਰ ਦੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤੁਹਾਨੂੰ ਵੀ ਜਿਵੇਂ ਹਿਸਟਰੀ 'ਚ ਦੱਸਿਆ, ਇਤਿਹਾਸ ਸੁਣਾਇਆ ਪੜ੍ਹ ਕੇ, ਤੇ ਇਹ ਉਹ ਸਥਾਨ ਨੇ ਗੁਰੂ ਦੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਚ ਦਾ ਪੀਰ ਬਣ ਕੇ ਆਏ ਸਨ ਤੇ ਇੱਥੋਂ ਉਹ ਅੱਗੇ ਆਲਮਗੀਰ ਸਾਹਿਬ ਨੂੰ ਗਏ ਸੀ। ਤੋ ਸੋ ਇਹ ਗੁਰੂ ਦੇ ਬਹੁਤ ਸੋਹਣੇ ਪਿਆਰੇ ਸੁੰਦਰ ਘਰ ਜਿਹੜੇ ਉਹ ਬਣੇ ਹੋਏ ਆ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਸੋਹਣੇ ਸੁੰਦਰ ਰੁਮਾਲਾ ਸਾਹਿਬ ਦੇ ਵਿੱਚ ਬਿਰਾਜਮਾਨ ਨੇ। ਦਰਸ਼ਨ ਕਰੋ ਜੀ ਸਾਈਡ ਤੋਂ। ਤੇ ਇੱਧਰ ਪਾਣੀ ਧੋਣ ਵਾਸਤੇ ਅੰਦਰ ਵੀ ਹੈ, ਜਿਵੇਂ ਕੋਈ ਗ੍ਰੰਥੀ ਸਿੰਘ ਜਦੋਂ ਪਾਠ ਤੇ ਬੈਠਦੇ ਆ ਉਹਨਾਂ ਦੇ ਲਈ। ਤੇ ਬਾਬਾ ਜੀ ਦਾ ਸਰੂਪ ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਪਿੱਛੇ, ਇਹ ਬਿਲਕੁਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਇਹ ਬਣਿਆ ਹੋਇਆ। ਤੇ ਤੁਸੀਂ ਦਰਸ਼ਨ ਕਰੋ। ਨਾਲ ਹੀ ਨਗਾਰਾ ਸਾਹਿਬ ਅੰਦਰਲੇ ਪਾਸੇ ਪਏ ਨੇ। ਇਹ ਤੁਹਾਨੂੰ ਤਾਂ ਪਤਾ ਹੀ ਹੈ ਵੀ ਕਦੋਂ ਕਦੋਂ ਇਹ ਵਜਾਏ ਜਾਂਦੇ ਆ। ਜਿਨ੍ਹਾਂ ਨੂੰ ਨਹੀਂ ਪਤਾ ਉਹ ਮੈਨੂੰ ਜ਼ਰੂਰ ਕਮੈਂਟ ਜ਼ਰੂਰ ਕਰਨਾ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਬਹੁਤ ਸੋਹਣਾ ਸਰੂਪ ਇਹ ਸਾਹਨੇਵਾਲ ਗੁਰਦੁਆਰਾ ਸਾਹਿਬ ਦੇ ਵਿੱਚ ਬਿਰਾਜਮਾਨ ਹੈ ਜੀ। ਸੋ ਇੱਧਰ ਜੋਤ ਸਾਹਿਬ ਤੇ ਇੱਥੇ ਦਾ ਜਿਹੜਾ ਪ੍ਰਬੰਧ ਆ ਉਹ ਲੋਕਲ ਗੁਰਦੁਆਰਾ ਕਮੇਟੀ ਦੇ ਦੇਖ ਰੇਖ 'ਚ ਆ ਜੀ। ਕੋਈ ਕਿਸੇ ਦਾ SGPC ਨਾਲ ਨਹੀਂ ਹੈਗਾ ਇਹਨਾਂ ਦਾ ਹਿਸਾਬ ਕਿਤਾਬ, ਜਾਣੀ ਕਿ ਕੋਈ ਹਿੱਸਾ ਪੱਤੀ ਉਹਨਾਂ ਦਾ ਨਹੀਂ ਹੈਗਾ। ਤੇ ਇਹ ਸੀ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ, ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਜੀ। ਤੇ ਗੁਰੂ ਸਾਹਿਬ ਇੱਧਰ ਵੀ ਬੈਠੇ ਨੇ, ਬਹੁਤ ਸੋਹਣਾ। ਭਾਈ ਦਇਆ ਸਿੰਘ ਜੀ, ਭਾਈ ਗਣੀ ਖਾਂ, ਭਾਈ ਧਰਮ ਸਿੰਘ ਜੀ, ਹੈ ਜੀ। ਦੇਖੋ ਸਾਰੇ ਜਦੋਂ ਇਹ ਉੱਚ ਦਾ ਪੀਰ ਬਣ ਕੇ ਆਏ ਸੀ, ਪਲੰਘ ਤੁਹਾਨੂੰ ਦਿਖ ਹੀ ਰਿਹਾ ਹੋਣਾ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਪਲੰਘ ਸਾਹਿਬ ਦੇ ਵੀ ਦਰਸ਼ਨ ਕਰੋ। ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਨਾਂਦੇੜ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 36 ਪਦਾਰਥਾਂ ਵਾਂਗ 36 ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ। 36 ਮਹਾਂਪੁਰਸ਼ ਇਹ ਹਨ, ਸਾਰੇ ਲਿਖੇ ਹੋਏ ਆ ਜੀ। ਤੁਹਾਨੂੰ ਮੈਂ ਨਾਲ ਜਿਹੜੀ ਲਿਸਟ ਉਹ ਅਟੈਚ ਕਰ ਦਵਾਂਗਾ, ਸਾਰੇ ਲਿਖੇ ਹੋਏ ਆ। 6 ਗੁਰੂ ਸਾਹਿਬਾਨ, 15 ਭਗਤ, 11 ਭੱਟ ਤੇ 4 ਸਿੱਖ। ਇਹ 36 ਮਹਾਂਪੁਰਸ਼ਾਂ ਦੀ ਜਿਹੜੀ ਬਾਣੀ ਉਹ ਦਰਜ ਹੈ ਜੀ। ਉਹ ਬਹੁਤ ਸੋਹਣਾ ਅੰਦਰ ਇੱਕ ਤਰ੍ਹਾਂ ਦਾ ਅਜਾਇਬ ਘਰ ਹੀ ਬਣਿਆ ਹੋਇਆ। ਕਾਫੀ ਜਿਹੜੀਆਂ ਬਾਬਾ ਜੀ ਦੇ ਸਰੂਪ ਨੇ ਉਹ ਅੰਦਰ ਬਹੁਤ ਲੱਗੇ ਹੋਏ ਆ। ਪੰਜ ਪਿਆਰਿਆਂ ਦੇ ਨਾਮ ਲਿਖੇ ਹੋਏ ਆ, ਚਾਰੇ ਸਾਹਿਬਜ਼ਾਦਿਆਂ ਦੇ ਨਾਮ ਲਿਖੇ ਹੋਏ ਆ ਤੇ ਜਪਜੀ ਸਾਹਿਬ, ਤੁਸੀਂ ਦਰਸ਼ਨ ਕਰੋ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਮਹਾਂਪੁਰਸ਼ਾਂ ਦੇ ਨਾਮ, ਬ੍ਰਹਮ ਗਿਆਨੀ ਸੰਤ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ, ਬਾਬਾ ਸਾਧੂ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਦਲੀਪ ਸਿੰਘ ਜੀ, ਬਾਬਾ ਹਰੀ ਸਿੰਘ ਜੀ, ਬ੍ਰਹਮ ਗਿਆਨੀ ਸੰਤ ਬਾਬਾ ਨਿਧਾਨ ਸਿੰਘ ਜੀ, ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ, ਬਾਬਾ ਹਰਨਾਮ ਸਿੰਘ ਜੀ, ਬਾਬਾ ਆਤਮਾ ਸਿੰਘ ਜੀ ਮੋਨੀ, ਬਾਬਾ ਸ਼ੀਸ਼ਾ ਸਿੰਘ ਜੀ ਕਾਰ ਸੇਵਾ ਵਾਲੇ ਹਜੂਰ ਸਾਹਿਬ ਵਾਲੇ। ਆਓ ਇਹਦੇ ਨਾਲ ਆਪਾਂ ਦਰਸ਼ਨ ਕਰਕੇ ਬਾਹਰ ਚੱਲਦੇ ਹਾਂ ਜੀ। ਸਾਧ ਸੰਗਤ ਜੀ, ਦੁਬਾਰਾ ਤੋਂ ਆਪਾਂ ਦਰਸ਼ਨ ਕਰ ਲਓ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਗੁਰੂ ਘਰ ਦੇ ਦਰਸ਼ਨ ਕਰਿਆ, ਉਹਨਾਂ ਦੇ ਕੰਮਕਾਰਾਂ ਤੇ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ, ਬਰਕਤਾਂ ਰਹਿਣ ਉਹਨਾਂ ਦੇ ਘਰਾਂ 'ਚ। ਬਹੁਤ ਸੋਹਣੇ ਗੁਰੂ ਦੇ ਝੂਮਰ ਝੂਲ ਰਹੇ ਨੇ ਅੰਦਰ। ਸੋ ਦਰਸ਼ਨ ਕਰਕੇ ਆਪਾਂ ਬਾਹਰ ਨੂੰ ਜਾ ਰਹੇ ਹਾਂ। ਤੇ ਇਹ ਸੀ ਗੁਰਦੁਆਰਾ ਸਾਹਿਬ, ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ ਜੀ, ਤੇ ਆਪਾਂ ਦਰਸ਼ਨ ਕਰ ਲਏ ਆ। ਤੇ ਇਧਰੋਂ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਦੂਜੇ ਪਾਸੇ ਜਾ ਕੇ। ਸੋ ਇੱਥੇ ਜਿਹੜਾ ਦੁਸਹਿਰਾ ਵੀ ਉਹ ਮਨਾਇਆ ਜਾਂਦਾ ਹੈਗਾ ਜੀ, ਤੇ ਪਿੱਛੇ ਘਰ ਵਗੈਰਾ ਹੈਗੇ ਆ ਸੰਗਤ ਦੇ। ਤੇ ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਆ। ਇੱਕ ਵਾਰੀ ਫਿਰ ਤੋਂ ਦਰਸ਼ਨ ਕਰ ਲਓ। ਬਹੁਤ ਸੋਹਣਾ ਅੰਦਰ ਇਤਿਹਾਸ ਲਿਖਿਆ ਹੋਇਆ ਜੀ। ਆਓ ਆਪਾਂ ਬਾਹਰ ਨੂੰ ਆ ਗਏ ਆ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਸੋ ਇਹ ਸੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਸਾਹਨੇਵਾਲ, ਤੁਹਾਨੂੰ ਇਤਿਹਾਸ ਬਾਰੇ ਵੀ ਜਾਣੂ ਕਰਾਇਆ। ਤੇ ਜਿਹੜੇ ਜਿਹੜੇ ਮੇਰੇ ਵੀਰ ਨੇ ਇੱਥੇ ਦਰਸ਼ਨ ਕੀਤੇ ਨੇ, ਉਹ ਮੈਨੂੰ ਦੱਸਣ ਵੀ, ਕਮੈਂਟ ਜ਼ਰੂਰ ਕਰਨ। ਜਿਹੜੇ ਜਿਹੜੇ ਵੀਰ ਇੱਥੇ ਆਏ, ਨਹੀਂ ਆਏ ਤਾਂ ਜ਼ਰੂਰ ਇੱਥੇ ਇੱਕ ਵਾਰ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਗੁਰਦੁਆਰਾ ਸਾਹਿਬ ਜਿਹੜਾ ਇਹ ਬਿਲਕੁਲ ਸਾਹਨੇਵਾਲ ਦੇ ਵਿੱਚ ਆ ਜੀ, ਕੁਹਾੜਾ ਰੋਡ ਦੇ ਉੱਤੇ। ਤੇ ਤੁਸੀਂ ਜ਼ਰੂਰ ਇਹਦੇ ਦਰਸ਼ਨ ਕਰਨਾ। ਇਹਦੇ ਨਾਲ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ ਤਾਂ ਦਾਸ ਨੂੰ ਮਾਫ ਕਰਨਾ ਜੀ। ਸੋ ਇਹਦੇ ਬੇਨਤੀਆਂ ਪ੍ਰਵਾਨ ਕਰਨੀਆਂ। ਤੇ ਇਹਦੇ ਨਾਲ ਇਹ ਵੀਡੀਓ ਆਪਾਂ ਜਿਹੜੀ ਗੁਰਦੁਆਰਾ ਸਾਹਿਬ ਦਿਖਾਇਆ, ਤੁਹਾਨੂੰ ਦਰਸ਼ਨ ਕਰਾਇਆ, ਇਹਨੂੰ ਇੱਥੇ ਹੀ ਆਪਾਂ ਹੁਣ ਸਮਾਪਤ ਕਰਦੇ ਹਾਂ ਜੀ। ਸੋ ਮੇਰੀ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਹੋਰ ਸੰਗਤਾਂ ਤੱਕ ਇਹ ਪਹੁੰਚ ਸਕੇ ਤੇ ਸੰਗਤ ਇੱਥੇ ਆ ਕੇ ਇਸ ਇਤਿਹਾਸਕ ਥਾਂ ਦੇ ਜਿਹੜੇ ਦਰਸ਼ਨ ਕਰ ਸਕੇ। ਸੋ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਜੀ। ਸੰਗਤ ਜੀ, ਕਿੱਥੋਂ ਕਿੱਥੋਂ ਤੁਸੀਂ ਦਰਸ਼ਨ ਇਹ ਕਰ ਰਹੇ ਹੋ? ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ, ਰੱਬ ਰਾਖਾ।